ਹਾਂਜੀ ਦੋਸਤੋ, ਪੌਣੇ ਛੇ ਮਰਲਿਆਂ ਦੇ ਵਿੱਚ ਬਣੀ ਹੋਈ ਇਹ ਕੋਠੀ ਹੈ। ਅਗਰ ਕਿਸੇ ਮੇਰੇ ਭਰਾ ਨੇ ਪੱਚੀ ਸੌ ਸਕੁਅਰ ਫੁੱਟ ਏਰੀਆ, ਜਾਣੀ ਕਿ ਪੰਦਰਾਂ ਸੌ ਥੱਲੇ ਹਜ਼ਾਰ ਸਕੁਅਰ ਫੁੱਟ ਉੱਪਰ ਬਣਾਉਣਾ ਹੋਵੇ, ਤਾਂ ਇੰਨੀ ਕੁ ਜਗ੍ਹਾ ਚਾਹੀਦੀ ਹੈ। ਇਹ ਛੱਤੀ ਬਾਈ ਚਾਲੀ ਏਰੀਆ ਜੀ ਕੋਠੀ ਕੋਠੀ ਦਾ, ਪੌਣੇ ਛੇ ਮਰਲੇ ਬਣਦੀ ਹੈ ਸਾਰੀ। ਜੇ ਆਪਾਂ ਗਜ਼ਾਂ 'ਚ ਦੇਖੀਏ ਤਾਂ ਇੱਕ ਸੌ ਸੱਤਰ ਗਜ਼ ਜਗ੍ਹਾ ਬਣਦੀ ਹੈ ਕੋਠੀ ਕੋਠੀ ਦੀ। ਤਾਂ ਕੋਠੀ ਦਾ ਤੁਸੀਂ ਐਲੀਵੇਸ਼ਨ ਦੇਖੋ ਕਿੰਨਾ ਸੋਹਣਾ, ਤੇ ਜਿਨ੍ਹਾਂ ਨੇ ਡਿਜ਼ਾਈਨ ਕੀਤੀ ਉਹਨਾਂ ਦਾ ਆਪਾਂ ਨੰਬਰ ਵੀ ਦੇਵਾਂਗੇ, ਜਿਹੜੇ ਭਰਾ ਨੇ ਬਣਾਈ ਹੈ ਮਿਸਤਰੀ ਸਾਹਿਬ ਨੇ, ਉਹਨਾਂ ਦਾ ਵੀ ਆਪਾਂ ਨੰਬਰ ਦੇਵਾਂਗੇ। ਤੇ ਤੁਸੀਂ ਇੱਕ ਵਾਰੀ ਬਾਹਰੋਂ ਕੋਠੀ ਦੇਖੋ, ਤੁਹਾਨੂੰ ਆਪਾਂ ਅੰਦਰ ਤੋਂ ਵੀ ਨਕਸ਼ਾ ਦਿਖਾਵਾਂਗੇ, ਬਹੁਤ ਸੋਹਣਾ ਨਕਸ਼ਾ ਹੈ। ਤੇ ਇੱਕ ਦੋਸਤੋ ਹੋਰ ਚੀਜ਼ ਹੈ ਜੋ ਆਪਾਂ ਤੁਹਾਨੂੰ ਅਕਸਰ ਪੁੱਛਦੇ ਹੁੰਦੇ ਹਾਂ ਜਦੋਂ ਆਪਾਂ ਨੂੰ ਲੋੜ ਹੁੰਦੀ ਹੈ, ਤੇ ਕਈ ਵਾਰੀ ਆਪਣੇ ਭਰਾ ਹੁੰਦਾ ਜਿਹੜਾ ਮਕਾਨ ਮਾਲਕ ਹੁੰਦਾ, ਉਹ ਵੀ ਇੱਥੇ ਆਪਣੀ ਰਾਏ ਲੈਣਾ ਚਾਹੁੰਦਾ ਹੁੰਦਾ। ਆਪਣੇ ਦਰਸ਼ਕ ਖੂਬ ਦੱਸ ਸਕਦੇ ਆ, ਇਹ ਚੀਜ਼ ਨੂੰ ਚੰਗੀ ਤਰ੍ਹਾਂ ਦੱਸ ਸਕਦੇ ਆ ਕਿ ਇਹ ਕੋਠੀ ਦੇ ਬਾਹਰਲੇ ਪਾਸੇ ਕੀ ਲੱਗਣਾ ਚਾਹੀਦਾ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ, ਬਾਹਰਲੇ ਪਾਸੇ ਜਾਲੀ ਜਾਂ ਸ਼ੀਸ਼ਾ ਲੱਗਣਾ ਚਾਹੀਦਾ, ਜੋ ਕੋਈ ਟਫਨ ਲੱਗਦਾ, ਜਾਲੀ ਜਾਂ ਪਾਵੇ ਲੱਗਣੇ ਚਾਹੀਦੇ ਆ, ਜੇ ਕੋਈ ਅੱਜ ਕੱਲ੍ਹ ਟਰੈਂਡ ਚੱਲ ਰਿਹਾ। ਆਪਾਂ ਕੋਠੀ ਦੇ ਅੰਦਰ ਐਂਟਰ ਹੋਏ ਹਾਂ, ਤੁਸੀਂ ਇੱਕ ਵਾਰੀ ਸਾਰਾ ਬਾਹਰੋਂ ਡਿਜ਼ਾਈਨ ਦੇਖ ਲਿਆ, ਤੇ ਇਹ ਚੀਜ਼ ਵੀ ਤੁਸੀਂ ਦੱਸਣੀ ਹੈ ਕਮੈਂਟਾਂ 'ਚ। ਤੇ ਅੰਦਰੋਂ ਨਕਸ਼ਾ ਜੋ ਦੇਖੋਗੇ ਤੁਸੀਂ ਤਾਂ ਇਹ 'ਚੋਂ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ। ਤੇ ਬਹੁਤ ਸੋਹਣੀ ਕੋਠੀ ਹੈ ਜੀ। ਤੁਸੀਂ ਵੀ ਅਗਰ ਕੋਠੀ ਬਣਾਉਣਾ ਚਾਹੁੰਦੇ ਹੋ ਇੱਦਾਂ ਦੀ ਇੰਨੇ ਕੁ ਏਰੀਆ ਦੇ ਵਿੱਚ, ਤਾਂ ਤੁਸੀਂ ਇੱਦਾਂ ਦਾ ਡਿਜ਼ਾਈਨ ਬਣਾ ਸਕਦੇ ਹੋ। ਆਪਾਂ ਇਹਦੇ 'ਚ ਦਾਖਲ ਹੋਏ ਹਾਂ ਜੀ ਕੋਠੀ ਦੇ ਵਿੱਚ। ਲੈਫਟ ਸਾਈਡ 'ਤੇ ਇੱਕ ਡਰਾਇੰਗ ਰੂਮ ਦਾ ਏਰੀਆ ਰੱਖਿਆ ਹੋਇਆ, ਜੋ ਕਿ ਬਾਰਾਂ ਬਾਈ ਗਿਆਰਾਂ ਕੁ ਦਾ ਏਰੀਆ ਹੈਗਾ ਸਾਰਾ। ਉਸ ਦੇ ਨਾਲ ਹੀ ਕਿਚਨ ਦਾ ਏਰੀਆ ਜੀ। ਆਹ ਦੇਖੋ ਕਿਚਨ ਰੱਖਿਆ ਹੋਇਆ ਹੈਗਾ, ਇਹ ਵੀ ਬਹੁਤ ਵਧੀਆ ਖੁੱਲ੍ਹੇ ਜਿਹੇ ਏਰੀਆ ਦੇ ਵਿੱਚ ਹੈ। ਇੱਕ ਇਹਦਾ ਗੇਟ ਪਿੱਛੇ ਨੂੰ ਰੱਖਿਆ ਹੋਇਆ, ਜੋ ਕਿ ਪਿੱਛੇ ਪਿਛਲੇ ਪਾਸੇ ਜਗ੍ਹਾ ਹੈਗੀ, ਉੱਥੇ ਕੱਲ੍ਹ ਨੂੰ ਬਰਾਂਡੇ ਸੰਦਾਂ ਵਾਸਤੇ, ਤੂੜੀ ਵਾਸਤੇ ਪਸ਼ੂ ਰੱਖਣੇ ਆ, ਉੱਧਰ ਨਿਗਾਹ ਵੱਜਦੀ ਰਹਿੰਦੀ ਹੈ। ਇੱਕ ਵਿੰਡੋ ਰੱਖੀ ਹੋਈ ਹੈ। ਤੇ ਹੁਣ ਆਪਾਂ ਪੋਰਚ ਦੇ, ਸੌਰੀ, ਲੌਬੀ ਦੇ ਵਿੱਚੋਂ ਆਪਾਂ ਜਾ ਰਹੇ ਹਾਂ ਪਹਿਲੇ ਬੈੱਡਰੂਮ ਦੇ ਵਿੱਚ ਜੀ। ਆਹ ਦੇਖੋ, ਆਪਾਂ ਪਹਿਲਾਂ ਡਰਾਇੰਗ ਰੂਮ ਤੇ ਕਿਚਨ ਤੁਹਾਨੂੰ ਦਿਖਾ ਚੁੱਕੇ ਹਾਂ, ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਐਂਟਰ ਹੋਏ ਹਾਂ। ਕੋਠੀ ਅੱਧੀ ਕੁ ਪਲਾਸਟਰ ਹੋ ਰਹੀ ਹੈ ਜੀ, ਅੱਧੀ ਕੁ ਰਹਿੰਦੀ ਹੈ, ਹਜੇ ਕੰਮ ਚੱਲ ਰਿਹਾ। ਆਪਾਂ ਤੁਹਾਨੂੰ ਸੋਚਿਆ ਵੀ ਤੁਹਾਨੂੰ ਇੱਕ ਵਾਰੀ ਸਾਰਾ ਨਕਸ਼ਾ ਆਪਾਂ ਦਿਖਾ ਦਈਏ, ਬਾਹਰੋਂ ਐਲੀਵੇਸ਼ਨ ਦਿਖਾ ਦਈਏ। ਆਹ ਦੇਖੋ ਜੀ, ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਇੱਕ ਵਾਸ਼ਰੂਮ ਰੱਖਿਆ, ਜਿਸ ਦਾ ਗੇਟ ਇੱਕ ਲੌਬੀ ਦੇ ਵਿੱਚ ਹੈ। ਤੁਹਾਨੂੰ ਇੱਧਰ ਤੋਂ ਵੀ ਦਿਖਾਉਂਦੇ ਹਾਂ ਆਪਾਂ। ਆਹ ਦੇਖੋ, ਲੌਬੀ ਦੇ ਵਿੱਚ ਇਹਦਾ ਗੇਟ ਰੱਖਿਆ ਹੋਇਆ ਇੱਕ, ਆਹ ਦੇਖੋ ਜੀ। ਤੇ ਇੱਧਰ ਆ ਗਈ, ਇੱਧਰ ਵਾਸ਼ ਬੇਸਿਨ ਦੀ ਜਗ੍ਹਾ ਆ ਗਈ। ਤੇ ਇੱਧਰੋਂ ਆਪਾਂ ਇੱਕ ਬੈੱਡਰੂਮ ਹੋਰ ਆ ਗਿਆ ਜੀ। ਇਹ ਵੀ ਬਹੁਤ ਖੁੱਲ੍ਹੇ ਬੈੱਡਰੂਮ ਨੇ, ਘੱਟੋ ਘੱਟ ਬਾਰਾਂ ਬਾਈ ਬਾਰਾਂ ਦੇ ਬੈੱਡਰੂਮ ਆਰਾਮ ਨਾਲ ਹੈ ਜੀ। ਤੇ ਚਲੋ ਛੋਟਾ ਵੱਡਾ ਕਈ ਵਾਰ ਆਪਾਂ ਏਰੀਆ ਘਟਾਉਣਾ ਵਧਾਉਣਾ ਹੁੰਦਾ, ਆਪਾਂ ਨੂੰ ਇੱਕ ਵਾਰੀ ਮੈਪ ਦਾ ਆਈਡੀਆ ਆ ਜਾਂਦਾ। ਤੇ ਆਹ ਦੇਖੋ ਜੀ, ਇਹਦੇ ਅੰਦਰ ਇੱਕ ਸਟੋਰ ਹੈ ਜਿਹਦੇ ਉੱਪਰ ਦੋ ਸੈਲਫਾਂ ਦਿੱਤੀਆਂ ਹੋਈਆਂ ਨੇ, ਪੜਛੱਤੀ ਕਹਿ ਸਕਦੇ ਆਪਾਂ। ਤੇ ਸਟੋਰ ਇਹਦੇ 'ਚ ਅੰਦਰ ਹੈਗੀ, ਤੇ ਇਹਦਾ ਵੀ ਇੱਕ ਵਿੰਡੋ ਰੱਖੀ ਹੋਈ ਹੈ ਜੋ ਕਿ ਜੋ ਪੋਰਚ ਦੇ ਵਿੱਚੋਂ ਆਪਾਂ ਨਿਗਾਹ ਮਾਰ ਵੱਜਦੀ ਹੈ ਇੱਥੋਂ ਸਿੱਧੀ। ਤੇ ਬਹੁਤ ਸੋਹਣੀ ਕੋਠੀ ਹੈ ਦੋਸਤੋ। ਤੇ ਇਹਦੇ 'ਤੇ ਖਰਚਾ ਹੁਣ ਤੱਕ ਜਿਹੜਾ ਹੁਣ ਤੱਕ ਖਰਚਾ ਆਇਆ, ਇਹ ਸਾਰਾ ਮੰਨ ਕੇ ਚੱਲੋ ਵੀ ਆਪਣਾ ਭਰਾਵਾਂ ਦੇ ਦੱਸਣ ਦੇ ਹਿਸਾਬ ਨਾਲ ਮੋਟਾ ਜਿਹਾ ਆਈਡੀਆ ਆਪਾਂ ਨੂੰ ਆ ਜਾਂਦਾ ਹੁੰਦਾ। ਤੇ ਇਹਦੇ 'ਤੇ ਖਰਚਾ ਜੀ ਸਾਰਾ ਪੱਚੀ ਸੌ ਸਕੁਅਰ ਫੁੱਟ 'ਤੇ ਹੁਣ ਤੱਕ ਇਹਦੇ 'ਤੇ ਵੀਹ ਕੁ ਲੱਖ ਰੁਪਇਆ ਖਰਚਾ ਆਇਆ ਜੀ, ਵੀਹ ਤੋਂ ਇੱਕੀ ਲੱਖ ਰੁਪਇਆ। ਜਿੰਨੀ ਕੁ ਪਲਾਸਟਰ ਹੋ ਗਈ ਤੁਸੀਂ ਉਹ ਵੀ ਦੇਖ ਲਈ, ਜਿੰਨੀ ਕੁ ਨਹੀਂ ਹੋਈ, ਚਲੋ ਜਿੰਨਾ ਵੀ ਕੰਮ ਹੋਇਆ ਤੁਸੀਂ ਇੱਕ ਵਾਰੀ ਝਾਤ ਮਾਰੋ, ਬਹੁਤ ਸੋਹਣਾ ਨਕਸ਼ਾ ਜੀ। ਤੇ ਬਾਹਰੋਂ ਤੁਸੀਂ ਐਲੀਵੇਸ਼ਨ ਦੇਖ ਲਿਆ, ਆਪਾਂ ਤੁਹਾਨੂੰ ਦੁਬਾਰੇ ਹੀ ਪੁੱਛਦੇ ਹਾਂ, ਤੁਸੀਂ ਵੀਡੀਓ ਦੇਖ ਕੇ ਇਹ ਚੀਜ਼ ਜ਼ਰੂਰ ਦੱਸਣੀ ਆ ਵੀ ਬਾਹਰ ਇਹਦੇ ਜਾਲੀ ਪਾਵਾ ਜਾਂ ਸ਼ੀਸ਼ਾ ਲੱਗਣਾ ਚਾਹੀਦਾ। ਕਈ ਵਾਰੀ ਸਾਨੂੰ ਵੀਡੀਓ ਕਰਾਉਣ ਤੋਂ ਪਹਿਲਾਂ ਭਰਾ ਹੋਰੀਂ ਵੀਡੀਓ ਜਦੋਂ ਆਪਾਂ ਬਣਾਉਣੇ ਆ, ਆਪਾਂ ਨੂੰ ਦੱਸ ਕਹਿਣ ਲੱਗ ਜਾਂਦੇ ਵੀ ਤੁਸੀਂ ਦਰਸ਼ਕਾਂ ਤੋਂ ਸੁਜੈਸ਼ਨ ਲਿਓ, ਆਪਾਂ ਨੂੰ ਭਰਾ ਆਪਣੇ ਵਧੀਆ ਦੱਸ ਸਕਦੇ ਆ ਵੀ ਇੱਥੇ ਕੀ ਲੱਗਣਾ ਚਾਹੀਦਾ। ਇਹਦੇ ਬਾਹਰਲੇ ਪਾਸੇ ਮਾਡਰਨ ਟਾਈਪ ਦੀ ਕੋਠੀ ਹੈ ਜੀ। ਤੁਸੀਂ ਆਪ ਹੀ ਦੇਖੋ ਵੀ ਕੀ ਲੱਗਣਾ ਚਾਹੀਦਾ, ਤੁਸੀਂ ਚੰਗੀ ਤਰ੍ਹਾਂ ਦੱਸ ਸਕਦੇ ਹੋ। ਆਪਾਂ ਜ਼ਿਆਦਾਤਰ ਕੋਠੀਆਂ ਦੇਖਦੇ ਹਾਂ। ਤੇ ਇੱਧਰ ਉੱਪਰ ਵਾਲੇ ਪੋਰਸ਼ਨ ਤੇ ਆਏ ਹਾਂ ਆਪਾਂ, ਇੱਥੇ ਬੈੱਡਰੂਮ ਆ ਗਿਆ ਜੀ ਪਹਿਲਾ। ਆਹ ਦੇਖੋ, ਪਹਿਲਾ ਬੈੱਡਰੂਮ ਹੈ, ਇਹਦੀ ਇੱਕ ਵਿੰਡੋ ਬਾਲਕੋਨੀ ਦੇ ਵਿੱਚ ਹੈ ਤੇ ਇੱਕ ਗੇਟ ਰੱਖਿਆ ਹੋਇਆ ਬਾਲਕੋਨੀ 'ਚ, ਤੇ ਇੱਥੇ ਇੱਕ ਡਰੈਸਿੰਗ ਤੇ ਵਾਸ਼ਰੂਮ ਇਹਦੇ ਉੱਪਰਲੇ ਪਾਸੇ ਜੀ ਯੂਜ਼ ਕਰਨ ਵਾਸਤੇ। ਸੀਮਤ ਜਿਹੇ ਏਰੀਆ ਦੇ ਵਿੱਚ ਕੋਠੀ ਹੈ ਜੀ ਇਹ, ਪੰਦਰਾਂ ਸੌ ਥੱਲੇ ਹਜ਼ਾਰ ਸਕੁਅਰ ਫੁੱਟ ਉੱਪਰ, ਤੇ ਪੌਣੇ ਛੇ ਮਰਲੇ ਕਿਸੇ ਭਰਾ ਨੇ। ਹੁਣ ਆਪਾਂ ਮਰਲਿਆਂ 'ਚ ਜਾਂ ਆਪਾਂ ਗਜ਼ਾਂ 'ਚ ਤਾਂ ਜਗ੍ਹਾ ਦੱਸ ਦਿੰਦੇ ਹਾਂ, ਕਈ ਵਾਰੀ ਕਿਸੇ ਨੂੰ ਆਈਡੀਆ ਸਕੁਅਰ ਫੁੱਟਾਂ ਦਾ ਹੁੰਦਾ, ਕਿਸੇ ਨੂੰ ਗਜ਼ਾਂ ਦਾ ਹੁੰਦਾ, ਕਿਸੇ ਨੂੰ ਮਰਲਿਆਂ ਦਾ ਹੁੰਦਾ। ਤਾਂ ਆਪਾਂ ਤਿੰਨੇ ਚਾਰੇ ਚੀਜ਼ਾਂ ਦਾ ਆਪਾਂ ਤਾਂ ਦੱਸਦੇ ਹਾਂ ਤੇ ਉੱਥੇ ਪਤਾ ਲੱਗ ਜਾਂਦਾ ਵੀ ਸਾਡੀ ਜਗ੍ਹਾ ਕਿੰਨੀ ਇਹੋ ਜਿਹੀ ਕੋਠੀ 'ਚ ਬਣ ਸਕਦੀ ਹੈ ਜਾਂ ਨਹੀਂ ਬਣ ਸਕਦੀ। ਬਹੁਤ ਸੋਹਣਾ ਨਕਸ਼ਾ ਵੀਰਿਓ, ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਕਿਵੇਂ ਲੱਗੀ ਕੋਠੀ। ਆਹ ਪੋਰਚ ਵਾਲੇ ਪਾਸੇ, ਸੌਰੀ ਪੋਰਚ ਵਾਲੇ ਪਾਸੇ, ਇੱਧਰ ਬਾਹਰਲੇ ਪਾਸੇ ਆ ਗਈ ਬਰਾਂਡਾ ਹੈਗਾ। ਆ ਦੇਖੋ, ਇੱਥੇ ਆਪਾਂ ਪੁੱਛ ਰਹੇ ਹਾਂ ਵੀ ਕੀ ਲੱਗਣਾ ਚਾਹੀਦਾ, ਪਾਵੇ ਲੱਗਣੇ ਚਾਹੀਦੇ ਆ ਜਾਂ ਇੱਕ ਸ਼ੀਸ਼ਾ ਆਉਂਦਾ ਟਫਨ ਉਹ ਲੱਗਣਾ ਚਾਹੀਦਾ, ਤੇ ਜਾਂ ਇੱਥੇ ਜਾਲੀ ਲੱਗਣੀ ਚਾਹੀਦੀ ਹੈ ਜਾਂ ਗਰਿੱਲ ਹੀ ਲੱਗਣੀ ਚਾਹੀਦੀ ਹੈ ਜੋ ਸਟੀਲੀ ਗਰਿੱਲ ਆ। ਤਾਂ ਤੁਸੀਂ ਦੱਸਣਾ। ਆ ਬਾਈ ਉਹਨਾਂ ਦਾ ਪੁਰਾਣਾ ਘਰ ਆ ਜੋ ਪਹਿਲਾਂ ਵਾਲਾ। ਤਾਂ ਦੇਖੋ ਜੀ, ਤੇ ਬਹੁਤ ਸੋਹਣੀ ਕੋਠੀ ਦਾ ਨਕਸ਼ਾ ਜੀ। ਤੇ ਦੋਸਤੋ, ਆਪਾਂ ਇਦਾਂ ਦੀਆਂ ਕੋਠੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਫੇਸਬੁੱਕ ਪੇਜ ਤੇ YouTube ਨੂੰ ਜ਼ਰੂਰ ਫੋਲੋ ਕਰ ਲਿਓ। ਧੰਨਵਾਦ ਜੀ।